ਚਲੋ ਡਿਸਪੋਜ਼ਲ ਵੀ ਲਾ ਦਈਦਾ, ਨਵਾਂ ਵੀ ਲਾ ਦਈਦਾ, ਜੇ ਜਿਹਾ ਮੌਕਾ ਬਣਦਾ, ਕਿਉਂਕਿ ਹੁਣ ਸ਼ਾਰਟੇਜ ਬੜੀ ਚੱਲਦੀ ਹੈ ਇਹਦੀ।
ਓਕੇ ਓਕੇ।
ਪਰ ਇੰਟਰਕੂਲਰ ਜਦੋਂ ਲਾਉਣਾ, ਉਹਦਾ ਫਾਇਦਾ ਇਹ ਆ, ਇੱਕ ਤਾਂ ਉਹਦੀ ਹਵਾ ਜਿਹੜੀ ਠਰ ਕੇ ਜਾਣੀ ਇੰਜਨ ਨੂੰ। ਹੁਣ ਬਥੇਰਿਆਂ ਦੇ ਟਰੈਕਟਰ ਗਰਮ ਨਹੀਂ ਹੁੰਦੇਗੇ, ਪਰ ਜਿਹੜੀ ਗਰਮ ਤੇ ਖੁਸ਼ਕ ਹਵਾ ਜਾ ਰਹੀ ਆ, ਉਹਦੀ ਹੀਟ ਨਾਰਮਲ ਨਾਲੋਂ ਵੱਧ ਹੋਣੀ ਹੋਣੀ ਆ।
ਹੂੰ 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 ਹੂੰ
ਟਰੈਕਟਰ ਗਰਮ ਹੋਣੀ ਆ। ਸਿਆਲਾਂ ਦੇ ਵਿੱਚ ਆਪਾਂ ਜਦੋਂ ਪਾਣੀ ਪੀ ਲਿਆ ਨਾ, ਆਪਣਾ ਮੂੰਹ ਸੁੱਕਦਾ ਗਰਮ ਪਾਣੀ ਪੀ ਕੇ।
ਹੂੰ ਸੁੱਕਦਾ, ਹਾਂ।
ਜਿਹੜੀ ਗਰਮ ਹਵਾ ਇੰਨੀ ਡਰਾਈ ਹੁੰਦੀ ਆ, ਉਹਨੇ ਸਾਰਾ ਮੋਇਸਚਰ ਜਿਹੜਾ ਤੇਲ ਦਾ ਹੈਗਾ ਉਹਨੇ ਕੈਚ ਕਰ ਲੈਣਾ, ਇੰਜਨ ਡਾਊਨ ਹੋਣਾ ਹੀ ਹੋਣਾ।
ਹੂੰ ਹੂੰ।
ਬੜੇ ਹੁਣ ਇਹਦੇ ਚੋਂ ਹੁਣ ਚਲੋ ਗਿਆਨ ਦੇਣ ਵਾਲੇ ਸੱਜਣ ਵੀ ਵੱਧ ਗਏ ਆ, ਹੁਣ ਨੈੱਟ ਬੜਾ ਕੁਝ ਵਧਿਆ ਹੋਇਆ।
ਉਹ ਤਾਂ ਵੀਰੇ ਆਉਣੇ ਹੀ ਆਉਣੇ ਆ, ਆਉਣੇ ਹੀ ਆਉਣੇ ਆ।
ਹੁਣ ਉਹ ਕੀ ਕਰਦੇ ਆ, ਸਿੱਧੀ ਚੱਕੀ ਕੋਈ ਫਲਾਨੀ ਜੀ ਇਕਹੱਤਰ ਬਹੱਤਰ ਨੰਬਰ ਚੱਕ ਲਈ, ਫਲਾਨੀ ਚੱਕ ਲਈ, ਟਰਬੋ ਚੱਕੀ ਰੱਖੀ ਸ਼ਵਰਾਜ ਤੇ ਰੱਖ ਕੇ ਸਿੱਧੀ ਬੈਂਡੀ ਨੂੰ ਲਾ ਕੇ ਪੈਪ ਜੀ ਉੱਤੋਂ ਫਲੈਕਸੀਬਲ ਜੀ ਚੱਕ ਵੀ ਸਾਡਾ ਟਰੈਕਟਰ ਕੀਕਾ ਮਾਰਦਾ।
ਹੂੰ ਹੂੰ ਹੂੰ
ਇੱਕ ਜਦੋਂ ਟਰਬੋ ਲਵਾਉਣੀ ਆ, ਉਦੋਂ ਐ ਨਾ ਪੁੱਛਿਆ ਕਰੋ ਚੀਕ ਮਾਰੂ ਕਿ ਨਾ ਮਾਰੂ।
ਹੂੰ।
ਉਹਨੂੰ ਪੁੱਛ, ਹਾਂ, ਉਹਨੂੰ ਇਹ ਪੁੱਛੋ ਇਹ ਚੱਲੂ, ਖੇਤ ਚੱਲੂ, ਗਰਮ ਹੋਊ, ਐਵਰੇਜ ਦੇਊ, ਧੂੰਆਂ ਨਾ ਮਾਰੂ।
ਚੀਕ ਤਾਂ ਪਹਿਲਾਂ ਪੁੱਛਦੇ ਨਾ। ਹੂੰ। ਟਰਬੋ ਦਾ ਬੈਨੀਫਿਟ ਕੀ ਆ?
ਟਰਬੋ ਦਾ ਬੈਨੀਫਿਟ ਉੱਥੇ ਆ ਜੇ ਬੰਦਿਆਂ ਦੀ ਤਰ੍ਹਾਂ ਕੰਮ ਲੈਣਾ।
ਅੱਛਾ,
ਜੇ ਕਰਨਾ ਫੁਕਰ ਪਾਉਣਾ, ਫਿਰ ਇਹਦਾ ਕੋਈ ਬੈਨੀਫਿਟ ਨਹੀਂ, ਫਿਰ ਇਹ ਘਰ ਨੂੰ ਘਾਟਾ ਹੀ ਆ।
ਇਹ ਘੱਟ ਆਈ ਆ।
ਹਰੇਕ ਟਰੈਕਟਰ ਨੂੰ ਟਰਬੋ ਨਹੀਂ ਲੱਗਦੀ, ਲਾਈ ਸਾਰਿਆਂ ਨੂੰ ਜਾਂਦੇ ਆ,
ਇਹ ਸੋਚ ਸਮਝ, ਇਹ ਵੇਖਣਾ ਪੈਂਦਾ ਸੋਚ ਵਿਚਾਰ ਕੇ ਫੇਰ ਲੱਗਦੀ।
ਹਾਂ ਫੇਰ ਲੱਗਦੀ ਆ। ਆਏ ਨਹੀਂ ਕਵਲੀ ਵਾਂਗੂ ਵੀ ਚੱਕ ਲਈ, ਫਲਾਨੀ ਲਾਤੀ, ਜਗਾੜਬਾਜੀ ਕਰ ਲਈ, ਐਂ ਕਰ ਲਈ।
ਹੂੰ।
ਇੱਕ ਇਹ ਵੀ ਲਿਮਟ ਚਾਹੀਦੀ ਹੈ। ਜਗਾੜ ਉਹ ਹੁੰਦਾ ਵੀ ਪਿੱਛੋਂ ਕਿਸੇ ਨੇ ਕੀਤਾ ਉਹ ਕਾਮਯਾਬ ਨਹੀਂ ਹੋਇਆ, ਅਸੀਂ ਕੀਤਾ ਤਾਂ ਕੋਈ ਸੋਧ ਕੀਤੀ ਆ, ਸੋਧ ਨੂੰ ਜਗਾੜਬਾਜੀ ਆਖੋ।
ਓਕੇ, ਵੀ ਚੀਜ਼ ਗਲਤ ਆ ਉਹਨੂੰ ਸੋਧ ਕੇ ਸਹੀ ਕਰਕੇ।
ਸੋਧ ਕੇ ਸੋਹਣਾ ਕੀਤਾ, ਹਾਂ ਉੱਥੇ ਤਾਂ ਜਗਾੜਬਾਜੀ ਚੰਗੀ ਆ।
ਹਾਂ।
ਜੇ ਜਗਾੜਬਾਜੀ ਜੇ ਅਗਲੇ ਨੂੰ ਵਾਂਝੀ ਗੱਡ ਕੇ ਦੇ ਤਾ, ਲੈ ਚੜ੍ਹ ਜਾ ਉੱਤਰ ਜਾਓ, ਕੀ ਫਾਇਦਾ, ਨੁਕਸਾਨ।
ਹੂੰ। ਨਹੀਂ, ਫਿਰ ਉਹ ਤਾਂ ਸਵਾਦ ਨਹੀਂ। ਹੂੰ।